ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਜੀ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੀ ਹੈ ਕਿ ਲਗਾਤਾਰ ਪੰਜ ਸੱਤ ਦਿਨ ਤੋਂ ਮੀਂਹ ਪੈ ਰਿਹਾ ਹੈ। ਲਗਾਤਾਰ ਮੀਂਹ ਪੈਣ ਦੇ ਕਾਰਨ ਭਾਖੜਾ ਡੈਮ 'ਚ ਜ਼ਿਆਦਾ ਪਾਣੀ ਹੋਣ ਕਾਰਨ ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ ਹੈ। ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਕਈ ਜਗ੍ਹਾ ਸਤਲੁਜ ਬੰਨ੍ਹ ਦੇ ਨਾਲ ਖੋਰਾ ਲੱਗਣ ਦਾ ਵੀ ਜਾਣਕਾਰੀ ਪ੍ਰਾਪਤ ਹੋਈ ਹੈ। ਆਪਾਂ ਗੱਲਬਾਤ ਕਰਦੇ ਹਾਂ ਮਾਛੀਵਾੜਾ ਸਾਹਿਬ ਤੋਂ ਸੁੱਚਾ ਬਾਂਗੜ ਦੇ ਨਾਲ, ਉਹਨਾਂ ਕੋਲ ਜਾਣਕਾਰੀ ਲੈਂਦੇ ਹਾਂ ਕਿ ਕੀ ਕਿਹੋ ਜਿਹਾ ਮੌਸਮ ਹੈ ਮਾਛੀਵਾੜਾ ਸਾਹਿਬ ਦੇ ਤੇ ਬੰਨ੍ਹ ਨੂੰ ਲੈ ਕੇ ਉਹਨਾਂ ਨਾਲ ਜਾਣਕਾਰੀ ਲੈਂਦੇ ਹਾਂ, ਗੱਲਬਾਤ ਕਰਦੇ ਹਾਂ ਉਹਨਾਂ ਨਾਲ ਸਾਡੇ ਸਹਿਯੋਗੀ ਸੁੱਚਾ ਬਾਂਗੜ ਨਾਲ। ਇਸ ਟਾਈਮ ਮਾਛੀਵਾੜਾ ਸਾਹਿਬ ਤੋਂ ਜੁੜੇ ਨੇ ਸੁੱਚਾ ਬਾਂਗੜ ਜੀ। ਸੁੱਚਾ ਬਾਂਗੜ ਜੀ, ਮਾਛੀਵਾੜਾ ਸਾਹਿਬ ਦੇ ਮੌਸਮ ਨੂੰ ਲੈ ਕੇ ਕੀ ਜਾਣਕਾਰੀ ਹੈ?
ਹਾਂਜੀ ਗੁਰਦੇਵ ਜੀ, ਬੀਤੀ ਰਾਤ ਤੋਂ ਨਾ ਦਰਮਿਆਨੀ ਹਲਕੀ ਬਾਰਿਸ਼ ਹੋ ਰਹੀ ਹੈ ਤੇ ਉਹ ਦੁਪਹਿਰ ਤੱਕ ਦਰਮਿਆਨੀ ਹਲਕੀ ਬਾਰਿਸ਼ ਹੋ ਰਹੀ ਸੀ, ਉਸ ਤੋਂ ਬਾਅਦ ਧੁੱਪ ਨਿਕਲ ਆਈ ਸੀ। ਤਾਂ ਅੱਜ ਸ਼ਾਮ ਤੱਕ, ਰਾਤ ਤੱਕ ਵੀ ਬਾਰਿਸ਼ ਹੋਣ ਦੀ ਸੰਭਾਵਨਾ ਲੱਗ ਰਹੀ ਹੈ।
ਜਿਸ ਤਰ੍ਹਾਂ ਜ਼ਿਆਦਾ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਸਤਲੁਜ ਦਰਿਆ ਦੇ ਕਈ ਜਗ੍ਹਾ ਖੋਰਾ ਲੱਗ ਚੁੱਕੀਆਂ ਨੇ, ਉੱਥੋਂ ਦੇ ਕੀ ਹਾਲਾਤ ਨੇ ਇਸ ਟਾਈਮ?
ਹਾਂਜੀ ਗੁਰਦੇਵ ਜੀ, ਆਪਾਂ ਗੱਲ ਕਰਦੇ ਹਾਂ ਅਗਰ ਧੁੱਲਿਆ ਧੂਸੀ ਬੰਨ੍ਹ ਦੀ, ਤਾਂ ਪਿਛਲੇ ਕਈ ਦਿਨਾਂ ਤੋਂ ਪਹਿਲਾਂ ਧੂਸੀ ਬੰਨ੍ਹ ਦੇ ਉੱਤੇ ਖੋਰਾ ਲੱਗਿਆ ਸੀ, ਤਾਂ ਉਹ ਪ੍ਰਸ਼ਾਸਨ ਅਤੇ ਇਲਾਕੇ ਦੇ ਜਿਹੜੇ ਲੋਕ ਸੀ ਉਹਨਾਂ ਨੇ ਰਲ ਕੇ ਉਸ ਧੂਸੀ ਬੰਨ੍ਹ ਨੂੰ ਕੰਟਰੋਲ ਵਿੱਚ ਕਰਕੇ ਉੱਥੇ ਬੰਨ੍ਹ ਨੂੰ ਪੂਰੀ ਤਰ੍ਹਾਂ ਕੰਟਰੋਲ ਦੇ ਵਿੱਚ ਕਰ ਲਿਆ। ਤੇ ਜੇਕਰ ਆਪਾਂ ਗੱਲ ਕਰੀਏ, ਆਪਣੇ ਨਾਲ ਹੀ ਹਲਕਾ ਪੈਂਦਾ ਚਮਕੌਰ ਸਾਹਿਬ, ਚਮਕੌਰ ਸਾਹਿਬ ਦਾ ਜਿਹੜਾ ਪਿੰਡ ਹੈਗਾ ਫਸਿਆ ਪਿੰਡ ਹੈਗਾ, ਤਾਂ ਉੱਥੇ ਲਗਾਤਾਰ ਖੋਰਾ ਲੱਗ ਰਿਹਾ ਤੇ ਪਾਣੀ ਦਾ ਵਹਾਅ ਜਿਹੜਾ ਤੇਜ਼ ਹੋਣ ਕਾਰਨ ਉਹ ਲਗਾਤਾਰ ਉਸ ਨੂੰ ਜਿਹੜੇ ਥੈਲੇ ਲਗਾ ਰਹੇ ਨੇ ਨੌਜਵਾਨ ਜਾਂ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜਾ ਕੰਮ ਦਿਨ ਰਾਤ ਚੱਲ ਰਿਹਾ, ਤਾਂ ਉਹ ਜਿਹੜੇ ਥੈਲੇ ਨੇ ਉਹ ਲਗਾਤਾਰ ਰੁੜਦੇ ਜਾ ਰਹੇ ਨੇ, ਪਰ ਪ੍ਰਸ਼ਾਸਨ ਤੇ ਨੌਜਵਾਨ ਲਗਾਤਾਰ ਦਿਨ ਰਾਤ ਕਰਕੇ ਉੱਥੇ ਲੱਗੇ ਹੋਏ ਨੇ। ਪਾਣੀ ਦਾ ਵਹਾਅ ਜ਼ਿਆਦਾ ਹੋਣ ਕਾਰਨ ਉਹ ਥੈਲੇ ਗਿਰ ਜਾਂਦੇ ਆ।
ਜਿਸ ਤਰ੍ਹਾਂ ਪ੍ਰਸ਼ਾਸਨ ਅਧਿਕਾਰੀ ਦੇ ਨਾਲ ਕੋਈ ਨੌਜਵਾਨ ਜਾਂ ਕੋਈ ਸੰਸਥਾਵਾਂ ਵੀ ਲੱਗੀਆਂ ਹੋਈਆਂ ਜਾਂ ਲੰਗਰ ਵੀ ਕੋਈ ਚੱਲ ਰਿਹਾ?
ਬਿਲਕੁਲ ਜੀ ਬਿਲਕੁਲ, ਐਸਜੀਪੀਸੀ ਵੱਲੋਂ ਲਗਾਤਾਰ ਲੰਗਰ ਚਲਾਏ ਜਾ ਰਹੇ ਨੇ, ਦਿਨ ਰਾਤ ਲੰਗਰ ਉੱਥੇ ਚਲਾਏ ਜਾ ਰਹੇ ਨੇ। ਜਿੰਨੇ ਵੀ ਸੰਗਤਾਂ ਆ ਰਹੀਆਂ ਉਹਨਾਂ ਐਸਜੀਪੀਸੀ ਲਗਾਤਾਰ ਉੱਥੇ ਲੰਗਰ ਦੀ ਸੇਵਾ ਕਰ ਰਹੀ ਹੈ। ਤੇ ਅਗਰ ਆਪਾਂ ਗੱਲ ਕਰਦੇ ਹਾਂ ਰਾਜਨੀਤਿਕ ਪਾਰਟੀਆਂ ਦੀ, ਤਾਂ ਰਾਜਨੀਤਿਕ ਪਾਰਟੀਆਂ ਦੇ ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕਰ ਰਹੀਏ ਤੇ ਹਲਕਾ ਇੰਚਾਰਜ, ਹਲਕਾ ਵਿਧਾਇਕ ਜਿਹੜੇ ਲਗਾਤਾਰ ਉੱਥੇ ਕੰਮ ਕਰ ਰਹੇ ਨੇ। ਕਾਂਗਰਸ ਪਾਰਟੀ ਦੇ ਵੀ ਵਰਕਰ ਨੇ ਜੋ ਉਹ ਵੀ ਲਗਾਤਾਰ ਕੰਮ ਕਰ ਰਹੇ ਨੇ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਦੀ ਗੱਲ ਕਰੀਏ, ਉਹ ਵੀ ਲਗਾਤਾਰ ਉਸ ਬੰਨ੍ਹ ਤੇ ਜਾ ਰਹੇ ਨੇ, ਜਾਇਜ਼ਾ ਲੈ ਰਹੇ ਨੇ, ਕੰਮ ਕਰਵਾ ਰਹੇ ਨੇ। ਤਾਂ ਪਿਛਲੇ ਦੋ ਦਿਨ ਪਹਿਲਾਂ ਸੁਖਬੀਰ ਬਾਦਲ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਇੱਥੇ ਵਿਜ਼ਿਟ ਕੀਤੀ ਸੀ ਤੇ ਆਏ ਸੀ, ਤਾਂ ਉਹਨਾਂ ਨੇ ਦੋ ਲੱਖ ਰੁਪਈਆ ਵੀ ਦਿੱਤਾ ਵੀ ਜਿਹੜੇ ਵੀ ਤੇਲ ਵਗੈਰਾ ਇੱਥੇ ਖਰਚ ਹੁੰਦਾ ਜਾਂ ਹੋਰ ਕੋਈ ਵੀ ਖਰਚਾ ਆਉਂਦਾ ਤਾਂ ਉਹਦੇ ਲਈ ਉਹ ਦੇ ਕੇ ਗਏ ਨੇ। ਤਾਂ ਤਿੰਨ ਸ਼ਾਇਦ ਤਿੰਨ ਹਜ਼ਾਰ ਲੀਟਰ ਪੈਟਰੋ ਡੀਜ਼ਲ ਵੀ ਉਹ ਦੇ ਕੇ ਗਏ ਨੇ ਉਹ।
ਪ੍ਰਸ਼ਾਸਨ ਵੱਲੋਂ ਕੋਈ ਅਲਰਟ ਵੀ ਜਾਰੀ ਕੀਤਾ ਗਿਆ ਕਿ ਨਹੀਂ ਕੋਈ ਪਿੰਡਾਂ ਨੂੰ ਲੈ ਕੇ?
ਨਹੀਂ ਨਹੀਂ, ਏਦਾਂ ਦੀ ਤਾਂ ਹਜੇ ਫਿਲਹਾਲ ਕੋਈ ਗੱਲ ਨਹੀਂ ਹੈਗੀ ਗੁਰਦੇਵ ਜੀ। ਅਲਰਟ ਤਾਂ ਚਲੋ ਹੈ ਹੀ ਆ ਵੀ ਜਿਵੇਂ ਜਿਵੇਂ ਪਿੱਛੋਂ ਹਦਾਇਤਾਂ ਆਉਣਗੀਆਂ ਉਸ ਹਿਸਾਬ ਦੇ ਨਾਲ ਪ੍ਰਸ਼ਾਸਨ ਵੀ ਅਲਰਟ ਕਰ ਦਿੰਦਾ ਲੋਕਾਂ ਨੂੰ। ਨੌਜਵਾਨ ਲੱਗੇ ਹੋਏ ਨੇ ਲਗਾਤਾਰ, ਉਹ ਉਹ ਵੀ ਪੂਰੇ ਅਲਰਟ ਨੇ।
ਪੁਲ ਨੂੰ ਲੈ ਕੇ ਕੀ ਜਾਣਕਾਰੀ, ਜਿਹੜਾ ਮਾਛੀਵਾੜਾ ਸਾਹਿਬ ਨੂੰ ਰਾਹੋਂ ਨਾਲ ਜੋੜਦਾ, ਉਹਨੂੰ ਲੈ ਕੇ ਕੀ ਜਾਣਕਾਰੀ ਹੈ ਤੁਹਾਡੇ ਕੋਲ?
ਹਾਂਜੀ ਗੁਰਦੇਵ ਜੀ, ਪੁਲ ਨੂੰ ਲੈ ਕੇ ਜਾਣਕਾਰੀ ਹੈ ਵੀ ਪੁਲ ਥੋੜੇ ਤਕਨੀਕੀ ਕਾਰਨਾਂ ਕਰਕੇ ਉਹਨੂੰ ਬੰਦ ਕਰ ਦਿੱਤਾ ਗਿਆ, ਨਵਾਂ ਸ਼ਹਿਰ ਪ੍ਰਸ਼ਾਸਨ ਵੱਲੋਂ ਬੰਦ ਬੰਦ ਕਰ ਦਿੱਤਾ ਗਿਆ ਤੇ ਉਹਦੇ ਉੱਤੋਂ ਜਿਹੜੇ ਹੈਵੀ ਵਾਹਨ ਆ ਉਹਨਾਂ ਨੂੰ ਬੰਦ ਕੀਤਾ ਗਿਆ, ਜਿਹੜੇ ਛੋਟੇ ਵਾਹਨ ਆ ਜਾਂ ਖਾਲੀ ਗੱਡੀਆਂ ਉਹ ਲੰਘਾਈਆਂ ਜਾ ਰਹੀਆਂ। ਅਗਰ ਜੇਕਰ ਹੈਵੀ ਕੋਈ ਵਾਹਨ ਹੈਗਾ ਤਾਂ ਉਹਨਾਂ ਨੂੰ ਮੱਤੇ ਵਾਲਾ ਇੱਕ ਪੁਲ ਬਣਦਾ, ਉੱਥੋਂ ਉਹਨਾਂ ਨੂੰ ਡਿਵਰਟ ਕੀਤਾ ਗਿਆ ਆ। ਪ੍ਰਸ਼ਾਸਨ ਜਿਹੜਾ ਆਪਣਾ ਨਵਾਂ ਸ਼ਹਿਰ ਪ੍ਰਸ਼ਾਸਨ ਵੱਲੋਂ ਅਲਰਟ ਕੀਤਾ ਗਿਆ।
ਕੋਈ ਜਾਣਕਾਰੀ ਹੈ ਡਿਵਰਟ ਨੂੰ ਲੈ ਕੇ ਵੀ ਟ੍ਰੈਫਿਕ ਕਿੱਧਰੋਂ ਡਿਵਰਟ ਕੀਤੀ ਗਈ ਹੈ ਜੀ?
ਹਾਂਜੀ ਹਾਂਜੀ, ਮੱਤੇਵਾੜਾ ਤੋਂ ਜਿਹੜੀ ਹੈਵੀ ਟ੍ਰੈਫਿਕ ਆ ਉਹ ਮੱਤੇਵਾੜਾ ਨੂੰ ਡਿਵਰਟ ਕਰ ਦਿੱਤੀ ਗਈ ਹੈ ਜੀ।
ਹਾਂਜੀ ਬਾਂਗੜ ਸਾਹਿਬ, ਜੇ ਆਪਾਂ ਗੱਲ ਕਰੀਏ ਲੁਧਿਆਣਾ ਜ਼ਿਲ੍ਹਾ ਦੇ ਡੀਸੀ ਵੱਲੋਂ ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ ਬੰਨ ਨੂੰ ਲੈ ਕੇ?
ਬਿਲਕੁਲ ਜੀ ਗੁਰਦੇਵ ਜੀ, ਅਗਰ ਡੀਸੀ ਸਾਹਿਬ ਦੀ ਗੱਲ ਕਰੀਏ, ਡੀਸੀ ਸਾਹਿਬ ਲਗਾਤਾਰ ਪ੍ਰਸ਼ਾਸਨ ਦੇ ਨਾਲ ਲੱਗ ਕੇ ਬੰਨ ਤੇ ਵੀ ਗੇੜਾ ਮਾਰਦੇ ਰਹੇ। ਪਰ ਹੁਣ ਜੇ ਆਪਾਂ ਪੰਜਾਬ ਦੇ ਅੰਦਰ ਗੱਲ ਕਰੀਏ ਤਾਂ ਜਿਹੜੇ ਅੰਮ੍ਰਿਤਸਰ ਦੇ, ਸ਼ਾਇਦ ਅੰਮ੍ਰਿਤਸਰ ਦੇ ਡੀਸੀ ਨੇ ਉਹ ਸਾਕਸ਼ੀ ਸਾਹਨੀ, ਉਹਨਾਂ ਦੀ ਵੀ ਪੰਜਾਬ ਸੋਸ਼ਲ ਮੀਡੀਆ ਤਾਂ ਜਿੱਦਾਂ ਵੀ ਤਾਰੀਫ ਹੁੰਦੀ ਆ ਦੇਖ ਰਹੇ ਹਾਂ ਆਪਾਂ, ਤਾਂ ਉਸ ਤੋਂ ਬਾਅਦ ਆਪਣਾ ਜਿਹੜੇ ਲੁਧਿਆਣੇ ਦੇ ਡੀਸੀ ਨੇ ਹਿਮਾਂਸ਼ੂ ਜੈਨ ਨੇ, ਉਹਨਾਂ ਦੀ ਵੀ ਤਾਰੀਫ ਇੱਥੇ ਦੇਖਣ ਨੂੰ ਬਣਦੀ ਹੈ, ਕਿਉਂਕਿ ਉਹ ਵੀ ਲਗਾਤਾਰ ਬਾਰਿਸ਼ ਦੇ ਅੰਦਰ। ਪਰ ਅੱਜ ਜੇ ਆਪਾਂ ਹੁਣ ਆਪਾਂ ਗੱਲ ਕਰੀਏ ਤਾਂ ਦੇਖਦੇ ਹਾਂ ਜਿਹੜਾ ਸਸਰਾਲੀ ਬੰਨ ਦੇ ਉੱਤੇ ਪੈਨਿਕ ਜਿਹੜਾ ਬਣਿਆ ਹੋਇਆ, ਉੱਥੇ ਡੀਸੀ ਸਾਹਿਬ ਹਿਮਾਂਸ਼ੂ ਜੈਨ ਖੁਦ ਲੋਕਾਂ ਦੇ ਨਾਲ ਲੱਗ ਕੇ ਥੈਲੇ ਚਕਾ ਰਹੇ ਨੇ। ਤਾਂ ਇਹ ਇੱਕ ਬਹੁਤ ਵੱਡੀ ਤੇ ਡੀਸੀ ਸਾਹਿਬ ਦੀ ਸ਼ਲਾਘਾਯੋਗ ਕਦਮ ਆ ਵੀ ਉਹ ਲੋਕਾਂ ਦੇ ਨਾਲ ਲੱਗ ਕੇ ਖੁਦ ਥੈਲੇ ਚਕਾ ਰਹੇ ਨੇ। ਇੱਥੇ ਡੀਸੀ ਸਾਹਿਬ ਨੂੰ ਸ਼ਾਬਾਸ਼ੀ ਦੇਣੀ ਤਾਂ ਬਣਦੀ ਆ।
ਬਾਂਗੜ ਸਾਹਿਬ, ਕੋਈ ਜਾਣਕਾਰੀ ਹੈ ਸਸਰਾਲੀ ਬੰਨ ਨੂੰ ਲੈ ਕੇ ਕੋਈ?
ਬਿਲਕੁਲ ਜੀ, ਸਸਰਾਲੀ ਬੰਨ ਦੀ ਅਗਰ ਜੇਕਰ ਆਪਾਂ ਗੱਲ ਕਰੀਏ, ਉੱਥੇ ਕੋਈ ਪੈਨਿਕ ਹੋਣ ਦੀ, ਡਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਡੀਸੀ ਸਾਹਿਬ ਵੱਲੋਂ ਕਿਹਾ ਗਿਆ ਵੀ ਬਿਲਕੁਲ ਡਰਨ ਦੀ ਕੋਈ ਜ਼ਰੂਰਤ ਨਹੀਂ, ਸਥਿਤੀ ਨੂੰ ਕੰਟਰੋਲ ਦੇ ਵਿੱਚ ਰੱਖੀ ਹੋਈ ਹੈ। ਉਹਨਾਂ ਨੇ ਇੱਕ ਬੰਨ ਪਹਿਲਾਂ ਜਿਹੜਾ ਪੱਕੇ ਬੰਨ ਸੀ ਉਹਦਾ, ਉਹਨਾਂ ਦੇ ਕਹਿਣ ਅਨੁਸਾਰ ਵੀ ਉਹ ਟੁੱਟਿਆ, ਪਰ ਉਹਨਾਂ ਨੇ ਇੱਕ ਆਰਜੀ ਬੰਨ ਬਣਾਇਆ ਹੋਇਆ ਜਿੱਥੇ ਪਾਣੀ ਬਿਲਕੁਲ ਉਹਨਾਂ ਨੇ ਉੱਥੇ ਰੋਕ ਦਿੱਤਾ ਤੇ ਉੱਥੇ ਪ੍ਰਸ਼ਾਸਨ ਪੂਰਾ ਲੱਗਿਆ ਹੋਇਆ, ਫੌਜ ਵੀ ਲੱਗੀ ਹੈ, ਐਨਡੀਆਰਐਫ ਦੀਆਂ ਟੀਮਾਂ ਵੀ ਲੱਗੀਆਂ ਹੋਈਆਂ ਨੇ ਤੇ ਨਾਲ ਉਹਨਾਂ ਦੇ ਪਿੰਡ ਦੇ ਲੋਕ ਹੋ ਗਏ ਜਾਂ ਆਸੇ-ਪਾਸੇ ਦੇ ਲੋਕ ਲੱਗੇ ਹੋਏ ਨੇ ਉਸ ਕੰਮ ਦੇ ਵਿੱਚ।
ਸੋ ਸਾਡੇ ਨਾਲ ਜੁੜੇ ਸੀ ਮਾਛੀਵਾੜਾ ਸਾਹਿਬ ਤੋਂ ਸੁੱਚਾ ਬਾਂਗੜ। ਸੁੱਚਾ ਬਾਂਗੜ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਨੂੰ।